ਵਿੱਚ ਵਿਚਰਦਿਆਂ ਹੋਇਆਂ ਕਈ ਵਾਰ ਬੋਲ ਕੁਬੋਲ ਹੋ ਜਾਂਦੇ ਨੇ, ਉਹਨਾਂ ਖਿਮਾ ਦੀ ਵੀ ਮਾਫੀ ਬਖਸ਼ਿਸ਼ ਕਰਨੀ, ਇਹਨਾਂ ਨੂੰ ਸਦੀਵੀ ਕਾਲ ਆਪਣੇ ਕਦਮਾਂ 'ਚ ਨਿਵਾਸ ਬਖਸ਼ਿਸ਼ ਕਰਨਾ। ਤੇ ਪਿਆਰੀ ਸਾਧ ਸੰਗਤ, ਆਓ ਸਾਰੀ ਸੰਗਤ ਅਰਦਾਸ ਕਰੀਏ। ਮਹਾਰਾਜ ਕਹਿੰਦੇ, ਲੇਖੇ ਕਤੇ ਨਾ ਛੁੱਟੀਐ, ਖਿਨ ਖਿਨ ਭੂਲਨਹਾਰ। ਆਪਾਂ ਤਾਂ ਅਰਦਾਸ ਕਰੀਏ ਸ਼੍ਰੀ ਦਰਸ਼ਨ ਕੁਮਾਰ ਜੀ, ਜਿੰਨੀ ਕੁ ਮਾਲਕ ਨੇ ਉਹਨਾਂ ਨੂੰ ਆਪਦੀ ਬਖਸ਼ਿਸ਼ ਕੀਤੀ ਸੀ, ਮਾਲਕ ਦੇ ਕਦਮਾਂ 'ਚ ਜਾ ਬਿਰਾਜੇ ਨੇ। ਸਾਰੀ ਸੰਗਤ ਇਹੀ ਅਰਦਾਸ ਕਰੀਏ, ਮਾਲਕ ਸਦੀਵੀ ਕਾਲ ਉਹਨਾਂ ਨੂੰ ਆਪਣੇ ਕਦਮਾਂ 'ਚ ਨਿਵਾਸ ਬਖਸ਼ਿਸ਼ ਕਰੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰੇ ਤੇ ਤੰਦਰੁਸਤੀ ਦੀ ਦਾਤ। अब की बार बख्श बंदे को, बहुर ना भौजल फेरा। अब की बार बख्श बंदे को, बहुर ना भौजल फेरा। अब की बार बख्श बंदे को, बहुर ना भौजल फेरा। कह कबीर सुनो रे संतो, कह कबीर
ਸੁਣੋ ਰੇ ਸੰਤੋ,
ਖੇਤ ਹੀ ਕਰ ਨਬੇਰਾ, ਖੇਤ ਹੀ ਕਰ ਨਬੇਰਾ। अब की बार बख्श बंदे को
ਹੋਏਗੋ ਫੇਰਾ।
अब की ਬਾਰ ਬਖਸ਼ ਬੰਦੇ ਕੋ, ਬਹੁਰ ਨਾ ਭੌਜਲ ਫੇਰਾ। ਸਾਡੇ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ, ਚੱਕ ਹਕੀਮ ਗੁਰੂ ਘਰ ਤੋਂ ਪ੍ਰਬੰਧਕ ਕਮੇਟੀ, ਸਾਡੇ ਵੀਰ, ਸਾਡੇ ਭਰਾ ਉਸ ਸਥਾਨ ਤੋਂ ਇਸ ਪਰਿਵਾਰ ਦੇ ਦੁੱਖ ਵਿੱਚ ਸ਼ਰੀਕ ਹੋਏ ਨੇ। ਸਾਰੀ ਸੰਗਤ ਵੱਲੋਂ, ਪਰਿਵਾਰ ਵੱਲੋਂ ਸਾਡੇ ਪ੍ਰਬੰਧਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਜੀ ਆਇਆਂ। ਆਓ ਸਾਰੀ ਸੰਗਤ ਰਲ ਮਿਲ ਕੇ ਸ਼ਬਦ।
ਦੇਹੀ ਕਾਮਾ ਜਿਉ ਧਰਮ ਹੈ ਤੋ, ਦੇਹੀ ਕਾਮਾ ਜਿਉ ਧਰਮ ਹੈ ਤੋ, ਬਸੈ ਪੰਚ ਕਿਰਸਾਨਾ, ਬਸੈ ਪੰਚ। ਅਬ ਕੀ ਬਾਰ ਬਖਸ਼ ਬੰਦੇ ਕੋ, ਬਹੁਰ ਨਾ ਭਉਜਲ ਫੇਰਾ। ਅਬ ਕੀ ਬਾਰ ਬਖਸ਼ ਬੰਦੇ ਕੋ, ਬਹੁਰ ਨਾ ਭਉਜਲ ਫੇਰਾ। ਨੈਣੋ ਨਕਟੂ ਸਰਬਨੁ ਰਸ ਪਤ, ਨੈਣੋ ਨਕਟੂ ਸਰਬਨੁ ਰਸ ਪਤ, ਇੰਦਰੀ ਕਹਿਆ ਅਮਾਨਾ ਕੋ, ਬਹੁਰ ਨਾ ਭਉਜਲ ਫੇਰਾ। ਬਾਬਾ ਆਪਣਾ ਬਸੋ ਇਹੋ ਗਾਓ, ਆਪਣਾ ਬਸੋ ਇਹੋ ਗਾਓ। ਕਰੀ ਕਰੀ ਕੋ ਲੇਖਾ ਮਾਂਗੈ, ਕਰੀ ਕਰੀ ਕੋ ਲੇਖਾ ਮਾਂਗੈ, ਕਾਇਥ ਚੇਤੂ ਆਓ, ਕਾਇਥ ਚੇਤੂ ਆਓ। ਅਬ ਕੀ ਬਾਰ ਬਖਸ਼। ਧਰਮ ਜਰੈ ਧਰਮ ਰਾਏ ਜਬ ਲੇਖਾ ਮਾਂਗੈ।
ਧਰਮ ਰਾਏ ਜਬ ਲੇਖਾ ਮਾਂਗੈ, ਕਿਆ ਮੁਖ ਲੈ ਕੇ ਜਾਏਗਾ? ਧਰਮ ਰਾਏ ਜਬ ਲੇਖਾ ਮਾਂਗੈ, ਕਿਆ ਮੁਖ ਲੈ ਕੇ ਜਾਏ। ਹਰ ਹਰ ਨਾਮ ਜਪੰਤਿਆ ਕਛ ਨਾ ਗਏ ਜਮ ਕਾਲ। ਨਾਨਕ ਮਨ ਤਨ ਸੁਖੀ ਹੋਇ, ਅੰਤੈ ਮਿਲੈ ਗੋਪਾਲ।
ਧਰਮ ਰਾਏ ਜਬ ਲੇਖਾ ਮੰਗੈ, ਕਿਆ ਮੁਖ ਲੈ ਕੇ ਜਾਏਗਾ? ਧਰਮ ਰਾਏ ਜਬ ਲੇਖਾ ਮੰਗੈ, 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 ਮੰਗੈ। ਧਰਮ ਰਾਏ ਜਬ ਲੇਖਾ ਮੰਗੈ, ਬਾਕੀ ਨਿਕਸੀ ਵਾਰੀ। ਪੰਜ ਕਿਰਸਾਨ ਬਾਂਹ ਪਗ ਲੈ, ਬਾਂਧਿਓ ਜੀਉ ਦਰਬਾਰੀ। ਪੰਜ ਕਿਰਸਾਨ ਬਾਂਹ ਪਗ ਗਏ ਲੈ, ਬਾਂਧਿਓ ਜੀਉ ਦਰਬਾਰੀ। ਅਬ ਕੀ ਬਾਰ ਬਖਸ਼ ਬੰਦੇ ਕੋ, ਬਾਹਰ ਨਾ ਭੌਜਲ ਫੇਰਾ। ਅਬ ਕੀ ਬਾਰ ਬਖਸ਼ ਬੰਦੇ ਕੋ, ਬਾਹਰ ਨਾ ਭੌਜਲ ਫੇਰਾ। ਕਹਿ ਕਬੀਰ ਸੁਨੋ ਰੇ ਸੰਤੋ।
ਕਹਿ ਕਬੀਰ ਸੁਨੋ ਰੇ ਸੰਤੋ।
ਕਹਿ ਕਬੀਰ ਸੁਨੋ ਰੇ ਸੰਤੋ। ਕਹਿ ਕਬੀਰ ਸੁਨੋ ਰੇ ਸੰਤੋ। ਖੇਤੀ ਹੀ ਕਰੋ ਨਬੇਰਾ, ਖੇਤੀ ਹੀ ਕਰੋ ਨਬੇਰਾ। ਅਬ ਕੀ ਬਾਰ ਬਖਸ਼ ਬੰਦੇ ਕੋ, ਬਾਹਰ ਨਾ ਭੌਜਲ ਫੇਰਾ, ਬਾਹਰ ਨਾ ਭੌਜਲ ਫੇਰਾ,
ਦਰਸ਼ਨ ਤੇ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਬੋਲਣਾ ਜੀ, ਵਾਹਿਗੁਰੂ ਵਾਹਿਗੁਰੂ ਜੀ। ਆਪ ਜੀ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹੱਟੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ ਦੇ ਕੇ ਅਣਡਿੱਠ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲਣਾ ਜੀ, ਵਾਹਿਗੁਰੂ ਵਾਹਿਗੁਰੂ ਜੀ। ਜਿਨ੍ਹਾਂ ਸਿੰਘ ਸਿੰਘਣੀਆਂ ਭੁਜੰਗਣਾਂ ਨੇ ਧਰਮ ਦੇ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ, ਉਬਲਦੀਆਂ ਦੇਗਾਂ 'ਚ ਉਬਾਲੇ ਗਏ, ਬੀਬੀਆਂ ਨੇ ਆਪਣੇ ਬੱਚਿਆਂ ਦੇ ਟੋਟੇ ਕਰਾ ਕੇ ਗਲਾਂ 'ਚ ਪਵਾਏ, ਨੇਜਿਆਂ ਤੇ ਟੰਗਾਏ। ਤਿੰਨਾਂ ਸਿੰਘ ਸਿੰਘਣੀਆਂ ਭੁਜੰਗਣਾਂ ਦੀ ਦਿੱਤੀ ਹੋਈ ਕੁਰਬਾਨੀ ਦਾ ਧਿਆਨ ਧਰ ਕੇ ਖਾਲਸਾ ਜੀ ਬੋਲਣਾ ਜੀ, ਵਾਹਿਗੁਰੂ ਵਾਹਿਗੁਰੂ ਜੀ। ਪੰਜਾਂ ਤਖਤਾਂ ਸਮੂਹ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਜੀ ਬੋਲਣਾ ਜੀ, ਵਾਹਿਗੁਰੂ ਵਾਹਿਗੁਰੂ ਜੀ। ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ। ਵਾਹਿਗੁਰੂ ਵਾਹਿਗੁਰੂ ਚਿਤ ਆਵੇ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ, ਤਹਾਂ ਤਹਾਂ ਰਛਿਆ ਰਹਿਤ ਦੇਗ ਕਿਰਤ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਸਹਾਇ। ਖਾਲਸਾ ਜੀ ਕੇ ਬੋਲ ਵਾਲੇ ਬੋਲਣਾ ਜੀ, ਵਾਹਿਗੁਰੂ ਵਾਹਿਗੁਰੂ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਸਾਹੋ ਦਾਨ, ਭਰੋਸਾ ਅਕਾਲ ਪੁਰਖ ਆਪਣੇ ਪੰਥ ਤੇ ਸਦਾ ਸਹਾਈ ਦਾਤਾਰ ਜੀਓ। ਸਮੂਹ ਗੁਰਦੁਆਰਿਆਂ ਗੁਰਧਾਮਾਂ ਪੰਥ ਨੂੰ ਵਿਛੋੜੇ ਖੁੱਲ੍ਹੇ ਦਰਸ਼ਨ ਸੇਵਾ ਸੰਭਾਲ ਦਾ ਦਾਨ ਬਖਸ਼ਣਾ ਜੀ। ਹੇ ਨਿਮਾਣਿਆਂ ਦੇ ਨਿਮਾਣ, ਨਿਤਾਣਿਆਂ ਦੇ ਨਿਤਾਣ, ਨਿਓਟਿਆਂ ਦੀ ਓਟ, ਨਿਗਤਿਆਂ ਦੇ ਗਤ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਆਪ ਜੀ ਦੀ ਬਾਣੀ ਦਾ ਫਰਮਾਨ ਹੈ ਜੈਸਾ ਸਤਿਗੁਰੂ ਮਹਾਰਾਜ, ਰਾਣਾ ਰੌਣਾ ਕੋ ਰਹੇ ਰੰਗ ਨ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਈ ਨਾ ਬੰਧੇ ਤੀਰ। ਸਤਿਗੁਰੂ ਮਹਾਰਾਜ ਜੀ ਸੰਸਾਰ ਦੇ ਭੇਦੀ 84 ਲੱਖ ਜੂਨਾਂ ਚੋਂ ਮਨੁੱਖਾ ਜੀਵਨ ਪ੍ਰਾਪਤ ਕਰਦੇ ਹੋਏ ਪਿਛਲੇ ਸਾਲ 26, 2 ਜਨਵਰੀ ਨੂੰ ਸਤਿਗੁਰੂ ਮਹਾਰਾਜ ਪੂਜਨੀਕ ਸ੍ਰੀ ਦਰਸ਼ਨ ਕੁਮਾਰ ਜੀ ਬੰਗਾ, ਜੋ ਲੋਕ ਸੇ ਪਰਲੋਕ ਅਕਾਲ ਚਲਾਣਾ ਕਰ ਗਏ ਸਨ। ਸਤਿਗੁਰੂ ਮਹਾਰਾਜ ਉਹਨਾਂ ਦੀ ਸੰਸਾਰਕ ਯਾਤਰਾ ਪੂਰੀ ਸਤਿਗੁਰੂ ਮਹਾਰਾਜ ਉਪਰੰਤ ਉਹਨਾਂ ਦੀ ਗ੍ਰਹਿ ਲਕਸ਼ਮੀ ਮਾਤਾ ਚੰਨਣ ਕੌਰ ਜੀ, ਉਹਨਾਂ ਨੇ ਆਪਣੇ ਬੱਚਿਆਂ ਦੇ ਨਾਲ ਪ੍ਰਦੇਸਾਂ ਤੋਂ ਆ ਕੇ ਆਪਣੇ ਗ੍ਰਹਿ ਮਾਂਗਟਾਂ ਦੇ ਵਿੱਚ ਆਪਣੇ ਬੱਚਿਆਂ ਦੇ ਨਾਲ ਸੁਰਜੀਤ ਕੁਮਾਰ ਜੀ ਬੰਗਾ, ਬਲਵਿੰਦਰ ਕੁਮਾਰ ਜੀ ਬੰਗਾ, ਅਜੀਤ ਕੁਮਾਰ ਜੀ, ਸੁਪੁੱਤਰੀ ਕਸ਼ਮੀਰ ਕੌਰ, ਦੋਹਤਰੀਆਂ ਸਤਿਗੁਰੂ ਮਹਾਰਾਜ ਪਰਿਵਾਰ ਨਾਲ ਰਲ ਕੇ ਮਾਂਗਟਾਂ ਦੇ ਵਿੱਚ ਪਰਸੋਂ ਰੋਡ ਤੋਂ ਧੁਰ ਕੀ ਬਾਣੀ ਆਈ ਤੇ ਸਗਲੀ ਚਿੰਤ ਮਿਟਾਈ, ਸ੍ਰੀ ਅਖੰਡ ਜਾਪ ਆਰੰਭ ਹੋਏ ਸਨ। ਆਦਿ ਤੋਂ ਮੱਧ, ਮੱਧ ਤੋਂ ਅੰਤ ਤੱਕ ਸਤਿਗੁਰ ਮਹਾਰਾਜ ਸਮਾਪਤੀ ਹੋਈ। ਪਰਿਵਾਰ ਦੇ ਵਿੱਚੋਂ ਬਾਬੂ ਚੈਨ ਰਾਮ ਜੀ ਸਤਿਗੁਰ ਮਹਾਰਾਜ ਪਰਿਵਾਰ ਦੇ ਮੁਖੀ ਮੋਢੀ ਸਤਿਗੁਰ ਮਹਾਰਾਜ, ਇਹਨਾਂ ਨੇ ਪਰਿਵਾਰ ਨਾਲ ਰਲ ਕੇ ਉਹਨਾਂ ਦੇ ਭਤੀਜੇ ਸ੍ਰੀ ਹੰਸ ਰਾਜ ਜੀ, ਕਮਲਜੀਤ ਬੰਗਾ ਜੀ, ਅਜੀਤ ਕੁਮਾਰ ਜੀ, ਅਮਰ ਬੰਗਾ, ਜਗਦੀਸ਼ ਕੁਮਾਰ, ਪ੍ਰਿੰਸ ਬੰਗਾ, ਬਿੱਟੂ ਬੰਗਾ ਤੇ ਆਸ਼ੀਸ਼ ਬੰਗਾ, ਹੋਰ ਵੀ ਬੱਚਿਆਂ ਦੇ ਨਾਲ ਰਲ ਕੇ ਪਰਸੋਂ ਰੋਜ਼ ਤੋਂ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਸ੍ਰੀ ਅਖੰਡ ਜਾਪ ਵਿਛੜੀ ਹੋਈ ਰੂਹ ਦੇ ਆਰੰਭ ਕਰਾਏ ਸਨ। ਸਤਿਗੁਰ ਮਹਾਰਾਜ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣਾ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨਾ, ਬਾਣੀ ਪੜ੍ਹੀ ਸੁਣੀ ਸਤਿਗੁਰ ਸੋਚ ਕੇ ਪ੍ਰਵਾਨ ਕਰਨੀ। 3 ਦਿਨ ਤੋਂ ਸੇਵਾ ਪਰਿਵਾਰ ਨੇ ਆਪਣੇ ਮਨ ਦੇ ਨਾਲ, ਧਨ ਦੇ ਨਾਲ ਕੀਤੀ, ਸੇਵਾ ਪ੍ਰਵਾਨ ਕਰਨੀ। ਦੇਸਾਂ ਪ੍ਰਦੇਸਾਂ 'ਚ ਵਸਦੇ ਬੱਚਿਆਂ ਦੀਆਂ ਕਮਾਈਆਂ 'ਚ ਬਰਕਤਾਂ ਪਾਉਣੀਆਂ। ਮਾਤਾ ਪਰਿਵਾਰ ਵੱਲੋਂ, ਮਾਤਾ ਚੰਨਣ ਕੌਰ ਵੱਲੋਂ ਸਤਿਗੁਰ ਮਹਾਰਾਜ ਸ੍ਰੀ ਦਰਸ਼ਨ ਕੁਮਾਰ ਦੇ ਨਿਮਿਤ ਤਿੰਨੇ ਗੁਰਦੁਆਰਿਆਂ ਨੂੰ 51 5100 ਰੁਪਏ ਅਰਦਾਸ ਕਰਾਉਂਦੇ ਨੇ। ਉਪਰੰਤ ਮਾਤਾ ਦੇ ਮੰਦਰ ਨੂੰ ਵੀ 5100 ਰੁਪਈਆ ਤੇ ਆਪਣੇ ਬਾਬਿਆਂ ਦੇ ਵਸਤਰ ਅਰਦਾਸ ਕਰਾਉਂਦੇ ਨੇ। ਸਤਿਗੁਰ ਮਹਾਰਾਜ ਵਿਛੜੀ ਰੂਹ ਦੇ ਨਿਮਿਤ ਇਹ ਫਿਰ ਪਰਸੋਂ ਰੋਜ਼ ਤੋਂ ਜੋ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਕੱਲਾ ਕੱਲਾ ਅੱਖਰ, ਕੱਲਾ ਕੱਲਾ ਸਤਿਗੁਰ ਮਹਾਰਾਜ ਬਿਰਤੀ ਦੇ ਨਾਲ ਜੋੜ ਕੇ ਟੇਢੀਆਂ ਮੇਢੀਆਂ ਜੂਨਾਂ ਤੋਂ ਬਚਾ ਕੇ ਰੱਖਣਾ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨਾ। ਸਤਿਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ, ਆਜ ਦੀਵਾਨਾਂ ਦੀ ਸਮਾਪਤੀ ਹੈ। ਕਲਯੁਗ ਮੈਂ ਕੀਰਤਨ ਪ੍ਰਧਾਨਾ, ਕੀਰਤਨ ਹੋਇਆ ਸਤਿਗੁਰੂ ਮਹਾਰਾਜ। ਉਪਰੰਤ ਭੰਡਾਰੇ ਆਏ ਨੇ, ਭੰਡਾਰੇ ਨੂੰ ਭੋਗ ਲਾ ਸੰਗਤਾਂ ਵਿੱਚ ਛਕਣ ਛਕਾਉਣ ਦੀ ਸੁਮੱਤ ਬਖਸ਼ਿਸ਼ ਕਰਨੀ। ਜਿੰਨੇ ਵੀ ਰਿਸ਼ਤੇਦਾਰ ਸਾਕ ਸੰਬੰਧੀ ਇਸ ਗ੍ਰਹਿ ਵਿੱਚ ਪਹੁੰਚੇ, ਸਭ ਦੇ ਕਦਮ ਕਦਮ ਲੇਖੇ ਲਾਉਣੇ, ਭੁੱਲਾਂ ਚੁੱਕਾਂ ਦੀ ਮਾਫੀ ਹੁਕਮਨਾਮਾ ਬਖਸ਼ਿਸ਼ ਕਰੋ। ਇੱਥੇ ਹੀ ਦੀਵਾਨਾਂ ਦੀ ਸਮਾਪਤੀ ਹੈ। ਸੇਈ ਪਿਆਰੇ ਮੇ ਤੇਰਾ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ। ਸੋ ਪ੍ਰਬੰਧਕ ਕਮੇਟੀ ਵੱਲੋਂ ਸਰੋਪਾਏ ਦੀ ਰਸਮ ਵੀ ਹੋਣੀ ਹੈ।
ਹੁਣ ਸਾਡੇ ਬਹੁਤ ਸਤਿਕਾਰਯੋਗ ਜਥੇਦਾਰ, ਜੋ ਬੋਲੇ ਸੋ ਨਿਰਭੈ ਸਿੰਘ ਜੀ, ਉਹਨਾਂ ਦੇ ਸੁਪੁੱਤਰ ਪਹਿਲਾਂ ਕਰਤਾਰਾ ਰਾਮ ਜੀ ਬੰਗਾ ਇਸ ਦੁਨੀਆ ਤੋਂ ਅਲਵਿਦਾ ਕਹਿ ਗਏ। ਉਸ ਤੋਂ ਬਾਅਦ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਸਤਵੀਰ ਸਿੰਘ ਸਾਹਿਬ ਜ਼ਿਲ੍ਹਾ ਪ੍ਰਧਾਨ, ਬਲਾਕ ਕਾਂਗਰਸ ਦੇ ਪ੍ਰਧਾਨ ਰਜਿੰਦਰ ਸ਼ਰਮਾ ਜੀ ਤੇ ਦਵਿੰਦਰ ਗੌਤਮ ਜੀ, ਪ੍ਰਧਾਨ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੱਕ ਹਕੀਮ ਜਸ ਵਰਨਾ ਜੀ, ਸਾਡੇ ਦਮਨ ਭਾਜੀ ਚੇਅਰਮੈਨ ਸਾਬਕਾ ਮਾਰਕੀਟ ਕਮੇਟੀ ਬੰਗਾ ਤੋਂ, ਤੇ ਸਾਡੇ ਬਹੁਤ ਹੀ ਸਤਿਕਾਰਯੋਗ ਰੇਸ਼ਮ ਸਾਬਕਾ ਬਲਾਕ ਸੰਮਤੀ ਮੈਂਬਰ ਤੇ ਧਰਮਪਾਲ ਜੀ ਸਾਬਕਾ ਸਰਪੰਚ ਘੁੰਮਣਾ ਤੋਂ ਤੇ ਗੁਰਦਿਆਲ ਸਿੰਘ ਜੀ ਭਰੋਲੀ ਤੇ ਜਿੰਨੇ ਵੀ ਸਾਡੇ ਅੱਜ ਦਰਜਾ ਬਦਰਜਾ ਪੰਚ ਸਾਹਿਬਾਨ, ਸਰਪੰਚ ਸਾਹਿਬਾਨ, ਮੋਹਨਲਾਲ ਸਰਪੰਚ ਬਹਿਰਾਮ ਤੋਂ ਪਹੁੰਚੇ ਨੇ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਅੱਜ ਇੱਥੇ ਪਹੁੰਚਣ ਤੇ ਬਹੁਤ ਬਹੁਤ ਪਰਿਵਾਰ ਵੱਲੋਂ ਧੰਨਵਾਦ। ਹੁਣ ਕਮਲਜੀਤ ਬੰਗਾ ਵੱਲੋਂ ਹੁਕਮ ਹੋਇਆ ਕਿ ਸਾਡੇ ਪਹਿਲਾਂ 2 ਮਿੰਟ ਲਈ ਰਜਿੰਦਰ ਸ਼ਰਮਾ ਜੀ ਸ਼ਰਧਾ ਦੇ ਫੁੱਲ ਭੇਟ ਕਰਨਗੇ। ਰਜਿੰਦਰ ਸ਼ਰਮਾ।
ਜੋ ਪਿਛਲੇ ਸਾਲ ਜਨਵਰੀ ਵਿੱਚ ਸਾਡੇ ਸਾਰਿਆਂ ਨੂੰ ਸਦੀਵੀ ਵਿਛੋੜਾ ਦੇ ਗਏ ਸਨ, ਸੋ ਉਹਨਾਂ ਦੇ ਨਿਮਿਤ ਸਾਰੇ ਹੀ ਪਰਿਵਾਰ ਨੇ ਮਿਲ ਕੇ ਅਸੀਂ ਅੱਜ ਸਾਰਿਆਂ ਨੂੰ ਅੰਤਮ ਅਰਦਾਸ ਦੇ ਵਿੱਚ ਆਪਾਂ ਤੁਸੀਂ ਸਾਰੇ ਸ਼ਾਮਲ ਹੋਏ ਹੋ। ਤੁਹਾਡਾ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਜਿਵੇਂ ਗਿਆਨੀ ਜੀ ਨੇ ਬਹੁਤ ਹੀ ਵਧੀਆ ਕੀਰਤਨ ਕੀਤਾ, ਬਹੁਤ ਹੀ ਵਿਰਾਗਮਈ ਕੀਰਤਨ ਦੇ ਨਾਲ ਆਪਾਂ ਨੂੰ ਸਮਝਾਉਣਾ ਕੀਤਾ ਕਿ ਜੋ ਪ੍ਰਾਣੀ ਇਸ ਸੰਸਾਰ ਦੇ ਵਿੱਚ ਆਇਆ, ਉਸਨੇ ਇੱਕ ਨਾ ਇੱਕ ਦਿਨ ਇਸ ਸੰਸਾਰ ਤੋਂ ਚਲੇ ਹੀ ਜਾਣਾ ਹੈ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗਾ ਕਿਉਂਕਿ ਕਾਫੀ ਗਰਮੀ ਵੀ ਹੈ, ਤੁਸੀਂ ਬਹੁਤ ਲੰਮੇ ਸਮੇਂ ਤੋਂ ਬੈਠੇ ਹੋ। ਮੈਂ ਦੋ ਚਾਰ ਪਰਿਵਾਰ ਬਾਰੇ ਔਰ ਚਾਚਾ ਜੀ ਬਾਰੇ ਥੋੜ੍ਹੀਆਂ ਜਿਹੀਆਂ ਗੱਲਾਂ ਕਰਾਂਗਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਸਾਡਾ ਪਰਿਵਾਰ ਬਹੁਤ ਹੀ ਮਿਹਨਤਕਸ਼ ਔਰ ਮਿਹਨਤੀ ਪਰਿਵਾਰ ਰਿਹਾ। ਜੇ ਅੱਜ ਅਸੀਂ ਮਾੜੇ ਮੋਟੇ ਚੰਗੇ, ਜੀ ਨੇ ਪਹਿਲੇ ਹੀ, ਜਿਵੇਂ ਸਾਡੇ ਪਿਤਾ ਜੀ ਛੇ ਭਰਾ ਸਨ ਤੇ ਉਹਨਾਂ ਨੇ ਪਹਿਲੇ ਆਖਿਆ ਸੀ ਵੀ ਜਿੱਦਾਂ ਸਾਡੇ ਤਿੰਨ ਚਾਚਾ ਜੀ, ਤਾਇਆ ਜੀ, ਤਿੰਨ ਬ੍ਰਦਰ ਇੰਗਲੈਂਡ ਚਲੇ ਗਏ ਸਨ ਤੇ ਸਾਡੇ ਬਾਬਾ ਜੀ ਨੇ ਉਹਨਾਂ ਨੂੰ ਪੁੱਤਰਾਂ ਨੂੰ ਆਪਣਿਆਂ ਨੂੰ ਕਹਿ ਤਾ ਵੀ ਜਿੰਨਾ ਚਿਰ ਮੇਰੇ ਛੇ ਬੇਟੇ ਇੱਕੋ ਹੀ ਬਰਾਬਰ ਨਹੀਂ ਹੁੰਦੇ, ਓਨਾ ਚਿਰ ਮੈਂ ਸੁੱਖ ਨਾਲ ਨਹੀਂ, ਸ਼ਾਇਦ ਮੈਨੂੰ ਵਧੀਆ ਚੈਨ ਨਾਲ ਨੀਂਦ ਨਹੀਂ ਆਵੇਗੀ। ਤੇ ਇਸੇ ਤਰ੍ਹਾਂ ਹੀ ਕੀਤਾ, ਜਿਹੜੇ ਸਾਡੇ ਤਾਇਆ ਜੀ ਔਰ ਦੋ ਚਾਚਾ ਜੀ ਇੰਗਲੈਂਡ ਚਲੇ ਗਏ, ਉਹਨਾਂ ਨੇ ਜਿਹੜੇ ਸਾਡੇ ਤਿੰਨ ਭਰਾ ਸੀ, ਜਿੱਦਾਂ ਸਾਡੇ ਤਿੰਨ, ਦੋ ਮੇਰੇ ਪਿਤਾ ਜੀ ਤੇ ਦੋ ਚਾਚਾ ਜੀ, ਉਹਨਾਂ ਨੂੰ ਵੀ ਬਰਾਬਰ ਉਧਰ ਉਹਨਾਂ ਦੇ ਬੱਚਿਆਂ ਨੂੰ ਜਾਂ ਸਾਨੂੰ ਸਾਡੇ ਭਰਾਵਾਂ ਨੂੰ ਉਧਰ ਮੰਗਾ ਕੇ ਛੇ ਹੀ ਜਿੱਦਾਂ ਭਰਾ ਕਹਿ ਲਓ ਵੀ ਬਰਾਬਰ ਕੀਤੇ। ਉਹ ਸਿਰਫ ਸਾਡੇ ਤਾਇਆ ਜੀ ਔਰ ਕਰਤਾਰਾ ਰਾਮ ਜੀ ਦੀ ਦੇਣ ਹੈ ਔਰ ਦਰਸ਼ਨ ਰਾਮ ਜੀ ਤੇ ਛੋਟੇ ਚਾਚਾ ਜੀ ਸਾਡੇ, ਉਹ ਸਾਰਿਆਂ ਤੋਂ ਪਹਿਲਾਂ ਹੀ ਪੂਰੇ ਹੋ ਗਏ ਸਨ, ਧਰਮਚੰਦ ਜੀ ਬੰਗਾ ਜੀ। ਇਹ ਸਾਰੀ ਉਹਨਾਂ ਦੀ ਹੀ ਦੇਣ ਹੈ ਜੇ ਅੱਜ ਅਸੀਂ ਵਧੀਆ ਸੰਸਾਰ ਦੇ ਵਿੱਚ ਜੀਂਦੇ ਆ, ਘੁੰਮਦੇ ਫਿਰਦੇ ਆ, ਵਧੀਆ ਰੁਤਬਾ ਆ ਪਰਿਵਾਰ ਦਾ, ਇਹ ਉਹਨਾਂ ਬਜ਼ੁਰਗਾਂ ਦੀ ਹੀ ਦੇਣ ਆ, ਕਿਉਂਕਿ ਜੇ ਪਰਿਵਾਰ ਦੇ ਵਿੱਚ ਮੋਢੀ ਵਧੀਆ ਤਰੀਕੇ ਨਾਲ ਇੱਕ ਲੀਹ ਵਧੀਆ ਬੰਨ੍ਹ ਦੇਣ ਤੇ ਸਾਰਾ ਪਰਿਵਾਰ ਹੀ ਉਸ ਲੀਹ ਤੇ ਚੱਲਦਾ ਆ।
ਜੇ ਪਹਿਲਾਂ ਤੋਂ ਹੀ ਜਿੱਦਾਂ ਕਹਿੰਦੇ ਹੁੰਦੇ ਆ ਵੀ ਉਹ ਰਸਤੇ ਜੇ ਪੱਕੇ ਨਾ ਹੋਣ ਤਾਂ ਫਿਰ ਔਖਾ ਹੋ ਜਾਂਦਾ ਚੱਲਣਾ। ਸੋ ਅਸੀਂ ਵੀ ਉਹਨਾਂ ਪੂਰਨਿਆਂ ਤੇ ਚੱਲਦੇ ਹੋਏ ਬਜ਼ੁਰਗਾਂ ਦੇ ਮਿਹਨਤ ਕਰਦੇ ਆ ਔਰ ਸਾਰਾ ਪਰਿਵਾਰ ਹੀ ਬਹੁਤ ਮਿਹਨਤ ਕਰਦਾ ਔਰ ਮਿਹਨਤ ਮੁਸ਼ੱਕਤ ਦੇ ਨਾਲ ਹੀ ਆਪਾਂ ਇੱਥੇ ਤੱਕ ਪਹੁੰਚੇ ਆ। ਸੋ ਇਹ ਸਾਡੇ ਪਰਿਵਾਰ ਦੀ ਜਿਹੜੀ ਖਾਸੀਅਤ ਆ, ਜਿਹੜਾ ਵੀ ਇਨਸਾਨ ਕੋਈ ਵੀ ਆ, ਸਿਰਫ ਸਾਡਾ ਇਕੱਲਾ ਹੀ ਪਰਿਵਾਰ ਨਹੀਂ, ਹੋਰ ਵੀ ਆਪਾਂ ਆਲੇ ਦੁਆਲੇ ਜੇ ਝਾਤ ਮਾਰ ਲਈਏ ਤੇ ਜੇ ਕੋਈ ਅੱਜ ਦੀ ਦੁਨੀਆ ਵਿੱਚ ਜੇ ਕੋਈ ਸ਼ਖਸ ਤਰੱਕੀ ਕਰਦਾ ਆ ਤੇ ਉਹਦੇ ਪਿੱਛੇ ਹਮੇਸ਼ਾ ਉਹਨਾਂ ਦਾ ਬਜ਼ੁਰਗਾਂ ਦਾ ਉਹਨਾਂ ਦਾ ਸਤਿਕਾਰ ਰਿਹਾ ਔਰ ਉਹਨਾਂ ਲਈ ਜਿਹੜੀ ਮਿਹਨਤ ਹੈ, ਸਖਤ ਮਿਹਨਤ ਕਰਕੇ ਹੀ ਆਪਾਂ ਇੱਥੇ ਵਧੀਆ ਤਰੀਕੇ ਨਾਲ ਅੱਜ ਜੀ ਰਹੇ ਹਾਂ। ਸੋ ਮੈਂ ਜਿੰਨੇ ਵੀ ਮੇਰੇ ਦੂਰੋਂ ਨੇੜਿਓਂ ਭੈਣ ਭਰਾ, ਲੰਬੜਦਾਰ ਸਾਹਿਬਾਨ, ਸਰਪੰਚ ਸਾਹਿਬਾਨ ਵੱਖ-ਵੱਖ ਪਿੰਡਾਂ ਤੋਂ ਆਏ ਆ ਔਰ ਖਾਸ ਤੌਰ ਤੇ ਸਾਡੇ ਦਵਿੰਦਰ ਭਾਜੀ ਜੀ, ਸ਼੍ਰੋਮਣੀ ਸ਼੍ਰੀ ਗੁਰੂ ਰਵਿਦਾਸ ਮੰਦਰ ਚੱਕ ਹਕੀਮ ਦੇ ਕਮੇਟੀ ਮੈਂਬਰ ਸਾਹਿਬਾਨ ਜਿੰਨੇ ਵੀ ਇੱਥੇ ਪਹੁੰਚੇ ਆ, ਉਹਨਾਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਗੱਲਾਂ ਤਾਂ ਹੋਰ ਬਹੁਤ ਸਾਰੀਆਂ ਕਰਨ ਵਾਲੀਆਂ, ਜਿਵੇਂ ਮੈਨੇਜਮੈਂਟ ਸਕੂਲ ਕਮੇਟੀ ਵੀ, ਸੀਨੀਅਰ ਸੈਕੰਡਰੀ ਸਕੂਲ ਘੁੰਮਣਾ ਤੋਂ ਵੀ ਕਮੇਟੀ ਮੈਂਬਰ ਵੀ ਪਹੁੰਚੇ ਆ, ਉੱਥੇ ਦੇ ਟੀਚਰ ਸਟਾਫ ਮੈਂਬਰ ਵੀ ਪਹੁੰਚੇ ਹਨ। ਜਿਵੇਂ ਪਿਛਲੇ ਹਫਤੇ ਅਸੀਂ ਉੱਥੇ ਗਏ ਵੀ ਸੀ, ਉਹਨਾਂ ਨੇ ਬੁਲਾਇਆ ਸੀ ਸਾਨੂੰ। ਉੱਥੇ ਦੇ ਥੋੜੇ ਕਾਰਜ ਸੀਗੇ, ਪਹਿਲਾਂ ਵੀ ਉੱਥੇ ਦੀ ਸੇਵਾ ਜਿਹੜੀ ਆ ਸ਼੍ਰੀ ਹੰਸ ਰਾਜ ਬੰਗਾ ਜੀ ਆਪਣੇ ਵੱਲੋਂ ਨਿਭਾ ਰਹੇ ਆ ਤੇ ਲਗਭਗ ਲੱਖ ਰੁਪਏ ਦਾ ਖਰਚਾ ਉੱਥੇ ਦਾ ਹੈਗਾ ਆ, ਉਹ ਚੱਲ ਰਿਹਾ ਉਹ ਵੀ ਕੰਮ। ਤੇ ਉਹਨਾਂ ਨੇ ਇੱਕ ਡਿਮਾਂਡ ਕੀਤੀ ਸੀ ਵੀ ਸਕੂਲ ਦੇ ਬੱਚਿਆਂ ਦੇ ਜਿਹੜੇ ਸਕੂਲੋਂ ਦੂਰੋਂ ਆਉਂਦੇ ਆ, ਦੂਰੋਂ ਪਿੰਡਾਂ ਤੋਂ ਬੱਚੇ ਆਉਂਦੇ ਆ, ਉਹਨਾਂ ਲਈ ਇੱਕ ਬੱਸ ਦੀ ਜਿੱਦਾਂ ਆਪਾਂ ਪ੍ਰੋਵੀਜ਼ਨ ਰੱਖੀ ਸੀ ਉਹਨਾਂ ਨੇ। ਸੋ ਅਸੀਂ ਉਹਨਾਂ ਨੂੰ ਵੀ ਆਖਿਆ ਸੀ ਵੀ ਜਿੰਨੇ ਤੁਸੀਂ ਆਲੇ ਦੁਆਲੇ ਪਿੰਡਾਂ ਤੋਂ ਜਿੰਨੇ ਮਰਜ਼ੀ ਇਕੱਤਰ ਕਰ ਲਓ, ਜਿੰਨੇ ਘਟੇ ਓਨੇ ਸਾਡੇ ਪਰਿਵਾਰ ਪਾਊਗਾ, ਚਾਹੇ 50,000 ਹੋਵੇ ਚਾਹੇ ਲੱਖ ਰੁਪਈਆ ਹੋਵੇ। ਸੋ ਮਾਸਟਰ ਜੀ, ਮੈਂ ਤੁਹਾਨੂੰ ਦੱਸਣਾ ਭੁੱਲ ਗਿਆ, ਸੌਰੀ। ਤੇ ਟੀਚਰ ਸਾਹਿਬਾਨ ਵੀ ਆਏ, ਮੈਂ ਉਹਨਾਂ ਨੂੰ ਵੀ ਇਹੀ ਬੇਨਤੀ ਕਰਦਾ ਵੀ ਤੁਸੀਂ ਆਪਣੇ ਤਿੰਨਾਂ ਚੌਂ ਪਿੰਡਾਂ ਤੋਂ ਜਿੱਥੇ ਵੀ ਸਕੂਲ ਦਾ ਜਿੰਨਾ ਆਪਣਾ ਲੱਗਦਾ ਏਰੀਆ, ਤੇ ਸਾਡੇ ਪਰਿਵਾਰ ਵੱਲੋਂ ਸ਼੍ਰੀ ਹੰਸਰਾਜ ਬੰਗਾ ਜੀ ਵੱਲੋਂ ਵੱਡੇ ਵੀਰ ਜਗਦੀਸ਼ ਰਾਮ ਬੰਗਾ ਜੀ, ਛੋਟੇ ਬ੍ਰਦਰ ਬਿੱਟੂ ਬੰਗਾ ਜੀ ਤੇ ਸਰਜੀਤ ਕੁਮਾਰ ਜੀ ਬੰਗਾ, ਪਰਮਿੰਦਰ ਬੰਗਾ ਜੀ, ਸਾਰੇ ਉਹਨਾਂ ਭਰਾਵਾਂ ਵੱਲੋਂ ਇਹੀ ਆ ਕਹਿਣ ਆ ਆਖਿਆ ਵੀ ਜਿੱਥੇ ਵੀ ਲੋੜ ਆ, ਜਿੱਥੇ ਵੀ ਭਾਈਚਾਰੇ 'ਚ ਜਾਂ ਗੁਰੂ ਘਰਾਂ ਵਿੱਚ ਜਿੱਥੇ ਜਿਸ ਤਰ੍ਹਾਂ ਦੀ ਵੀ ਲੋੜ ਆ, ਆਪਾਂ ਹਾਜ਼ਰ ਆ। ਤੇ ਸੀਨੀਅਰ ਆਪਣੇ ਪ੍ਰਾਇਮਰੀ ਸਕੂਲ ਮਾਂਗਟ ਡੀਂਗਰੀਆਂ ਵਾਸਤੇ ਵੀ ਜਿਹੜਾ 21,000 ਰੁਪਈਆ ਉਹ ਜਿਹੜਾ ਉੱਥੇ ਰੂਮ ਇੱਕ ਬਣਾਇਆ ਸੀ, ਥੋੜਾ ਉਸ ਦਾ ਕੰਮ ਰਹਿੰਦਾ ਤੇ ਹੋਰ ਵੀ ਜਿਹੜੇ ਉੱਥੇ ਦੇ ਕੰਮ ਹੈ ਉਹ ਕੰਪਲੀਟ ਕਰਨ ਲਈ 21,000 ਰੁਪਈਆ ਸਾਡੇ ਪਰਿਵਾਰ ਵੱਲੋਂ ਪ੍ਰਾਇਮਰੀ ਸਕੂਲ ਵਾਸਤੇ ਅਤੇ ਸੀਨੀਅਰ ਸੈਕੰਡਰੀ ਸਕੂਲ ਘੁੰਮਣ ਉਹਨਾਂ ਵਾਸਤੇ ਜਿਹੜਾ 1 ਲੱਖ ਰੁਪਈਆ ਸਾਡੇ ਪਰਿਵਾਰ ਵੱਲੋਂ ਜਿਹੜਾ ਉਹਨਾਂ ਦੀ ਭੇਟ ਕੀਤਾ ਜਾਊਗਾ, ਉਹਨਾਂ ਨੂੰ ਦਿੱਤਾ ਜਾਊਗਾ। ਜੋ ਵੀ ਉੱਥੇ ਦੇ ਕੰਮ ਕਾਰ ਆ ਤੇ ਉਹ ਉੱਥੇ ਆਪਾਂ ਪੂਰੇ ਕਰਾਂਗੇ। ਸੋ ਬਹੁਤ ਹੀ ਸਤਿਕਾਰਯੋਗ ਸਾਡੇ ਸਵਰਨਾ ਰਾਮ ਜੀ ਡੁਮੇਲੀ ਸਾਹਿਬ, ਜੋ ਕਿ ਸ਼੍ਰੀ ਗੁਰੂ ਰਵਿਦਾਸ ਸਾਡੇ ਹਸਪੀਟਲ ਤੋਂ ਪ੍ਰਧਾਨ ਜੀ ਹਨ, ਉਹ ਵੀ ਇੱਥੇ ਪਹੁੰਚੇ ਹਨ। ਸਾਡੇ ਡਾਕਟਰ ਰਾਹੁਲ ਜੀ, ਡਾਕਟਰ ਬੂਟਾ ਜੀ, ਸ਼੍ਰੀ ਰਵਿਦਾਸ ਮਿਸ਼ਨ ਹਸਪੀਟਲ ਪ੍ਰਾਈਵੇਟ ਫਗਵਾੜਾ ਤੋਂ ਪਹੁੰਚੇ ਆ। ਹੋਰ ਵੀ ਜਿੰਨੀਆਂ ਮਹਾਨ ਸ਼ਖਸੀਅਤਾਂ ਸਾਡੇ ਇੱਥੇ ਪਹੁੰਚੇ ਹਨ, ਸਾਡੇ ਜਠੇਰਿਆਂ ਤੋਂ ਜਿਹੜੇ ਪ੍ਰਧਾਨ ਜੀ ਇੱਥੇ ਪਹੁੰਚੇ, ਉੱਥੇ ਦੀ ਕਮੇਟੀ ਪਹੁੰਚੀ ਹੈ। ਹੋਰ ਵੀ ਮੈਂ ਜਿਸ ਕਿਸੇ ਦਾ ਨਾਮ ਲੈਣਾ ਭੁੱਲ ਗਿਆ ਤਾਂ ਮੈਂ ਖਿਮਾ ਦਾ ਜਾਚਕ ਹਾਂ। ਤੇ ਜਿੰਨੇ ਵੀ ਪੰਚ, ਸਰਪੰਚ, ਨੰਬਰਦਾਰ ਸਾਹਿਬਾਨ, ਸੰਮਤੀ ਮੈਂਬਰ ਸਾਹਿਬਾਨ ਤੇ ਜ਼ਿਲ੍ਹਾ ਪ੍ਰਧਾਨ, ਬਲਾਕ ਪ੍ਰਧਾਨ ਜਿੰਨੇ ਵੀ ਇੱਥੇ ਪਹੁੰਚੇ ਆ, ਸਾਰਿਆਂ ਦਾ ਇੱਥੇ ਪਹੁੰਚਣ ਤੇ ਤੁਸੀਂ ਦੁੱਖ ਦੀ ਘੜੀ ਜਿੱਥੇ ਸਾਡੇ ਵਿੱਚ ਸ਼ਾਮਲ ਹੋਏ ਹੋ, ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਸਾਡੇ ਪਰਿਵਾਰ ਵੱਲੋਂ। ਧੰਨਵਾਦ ਜੀ। ਜੈ ਗੁਰਦੇਵ।